13 ਮਈ 1708 ਈਸਵੀ ਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਾਲਕ ਅਤੇ ਨਾਲ ਬਹਾਦਰ ਸ਼ਾਹ, ਇਹ ਦੋਨੇ ਬੁਰਹਾਨਪੁਰ ਮੱਧ ਪ੍ਰਦੇਸ਼ ਵਿੱਚ ਪਹੁੰਚਦੇ ਆ। ਮੱਧ ਪ੍ਰਦੇਸ਼ ਵਿੱਚ ਕਿਵੇਂ ਪਹੁੰਚੇ, ਉੱਥੇ ਕੀ ਗੱਲਬਾਤ ਹੋਈ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਆਓ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1707 ਈਸਵੀ ਨੂੰ ਜਦੋਂ ਔਰੰਗਜ਼ੇਬ ਚੜ੍ਹਾਈ ਕਰ ਜਾਂਦਾ ਹੈ, ਔਰੰਗਜ਼ੇਬ ਦੇ ਚੜ੍ਹਾਈ ਕਰਨ ਤੋਂ ਬਾਅਦ ਇਹਨਾਂ ਦੇ ਪੁੱਤਰਾਂ ਦੇ ਵਿੱਚ, ਔਰੰਗਜ਼ੇਬ ਦੇ ਪੁੱਤਰਾਂ ਦੇ ਵਿੱਚ ਗੱਦੀ ਨੂੰ ਲੈ ਕੇ ਬਗਾਵਤ ਸ਼ੁਰੂ ਹੋ ਜਾਂਦੀ ਹੈ। ਇਹ ਆਪ ਔਰੰਗਜ਼ੇਬ ਦਾ ਵੱਡਾ ਪੁੱਤਰ ਬਹਾਦਰ ਸ਼ਾਹ ਜਮਰੌਦ ਵਿੱਚ ਸੀਗਾ ਤੇ ਆਲਮ ਚੰਦ ਜਿਹੜਾ ਸੀਗਾ ਉਹ ਦੱਖਣ ਵੱਲ ਗਿਆ ਹੋਇਆ ਸੀਗਾ। ਤੇ ਜਦੋਂ ਆਲਮ ਚੰਦ ਨੂੰ ਆਪਣੇ ਪਿਤਾ ਦੀ ਮੌਤ ਦੀ ਖਬਰ ਮਿਲਦੀ ਹੈ ਤੇ ਇਹ ਬਗਾਵਤ ਕਰ ਦਿੰਦਾ ਹੈ। ਫਿਰ ਇੱਕ ਬਹੁਤ ਵੱਡਾ ਯੁੱਧ ਹੁੰਦਾ ਦੋਨਾਂ ਭਰਾਵਾਂ ਦੇ ਵਿੱਚ ਜਜਾਊ ਦਾ। ਇਸ ਯੁੱਧ ਦੇ ਵਿੱਚ ਬਹਾਦਰ ਸ਼ਾਹ ਨੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਤੋਂ ਮਦਦ ਮੰਗੀ। ਸਤਿਗੁਰ ਜੀ ਨੇ ਬਹਾਦਰ ਸ਼ਾਹ ਦੀ ਮਦਦ ਕੀਤੀ ਇਹਨੂੰ ਤਖਤ ਦਿਵਾਉਣ ਵਾਸਤੇ। ਜਦੋਂ ਇਹਨੂੰ ਤਖਤ ਮਿਲ ਗਿਆ, ਆਪਣੇ ਭਰਾ ਦੇ ਉੱਤੇ ਇਹਨੇ ਫਤਿਹ ਹਾਸਲ ਕਰ ਲਈ, ਤਖਤ ਮਿਲਿਆ ਤੇ ਇਹਨੇ ਸਤਿਗੁਰ ਜੀ ਨਾਲ ਵਾਅਦਾ ਇਹ ਕੀਤਾ ਸੀਗਾ ਤਖਤ ਮਿਲਣ ਤੋਂ ਪਹਿਲਾਂ ਕਿ ਜਿਨ੍ਹਾਂ ਨੇ ਤੁਹਾਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਤੁਹਾਡੇ ਪਿਤਾ ਨੂੰ ਸ਼ਹੀਦ ਕੀਤਾ ਆ, ਉਹਨਾਂ ਸਾਰੇ ਹਾਕਮਾਂ ਨੂੰ ਮੈਂ ਤੁਹਾਡੇ ਹਵਾਲੇ ਕਰਾਂਗਾ, ਤੁਸੀਂ ਮੈਨੂੰ ਤਖਤ ਦਵਾ ਦਿਓ। ਹੁਣ ਸਤਿਗੁਰ ਜੀ ਨੇ ਜਝਾਊ ਦੇ ਇਲਾਕੇ ਦੇ ਵਿੱਚ ਜਿਹੜਾ ਯੁੱਧ ਹੋਇਆ ਸੀਗਾ ਉਹਦੇ ਵਿੱਚ ਬਹਾਦਰ ਸ਼ਾਹ ਦੀ ਮਦਦ ਕਰਕੇ ਇਹਨੂੰ ਤਖਤ ਦਵਾ ਦਿੱਤਾ। ਹੁਣ ਇਹ ਸਤਿਗੁਰ ਜੀ ਨੂੰ ਆਪਣੇ ਦਰਬਾਰ ਵਿੱਚ ਬੁਲਾਉਂਦਾ ਤੇ ਮਾਲਕ ਜੀ ਨੂੰ ਬਹੁਤ ਚੀਜ਼ਾਂ ਦੇ ਕੇ, ਸਤਿਗੁਰ ਨੂੰ ਬਹੁਤ ਚੀਜ਼ਾਂ ਕੀਮਤੀ ਭੇਟਾ ਕਰਕੇ ਮਾਲਕ ਜੀ ਦਾ ਸਨਮਾਨ ਕਰਦਾ ਆ। ਹਜੇ ਤਖਤ ਕੁਝ ਕੁ ਸਮਾਂ, ਕੁਝ ਕੁ ਦਿਨ ਹੀ ਹੋਏ ਸੀਗੇ, ਇਹਨੂੰ ਪਤਾ ਲੱਗਿਆ ਕਿ ਅਜਮੇਰ ਤੇ ਜੈਪੁਰ ਦੇ ਜਿਹੜੇ ਰਾਜ ਘਰਾਣੇ ਆ ਉਹਨਾਂ ਵਿੱਚ ਬਗਾਵਤ ਸ਼ੁਰੂ ਹੋ ਗਈ ਹੈ। ਜਦੋਂ ਇਹ ਰਾਜਪੂਤਾਨੇ ਦੇ ਇਲਾਕੇ ਦੇ ਵਿੱਚ ਬਗਾਵਤ ਰੋਕਣ ਗਿਆ ਤੇ ਸਤਿਗੁਰ ਜੀ ਨੂੰ ਨਾਲ ਹੀ ਲੈ ਗਿਆ, ਮਾਲਕ ਜੀ ਆਓ, ਨਾਲੇ ਰਾਹ ਵਿੱਚ ਆਪਾਂ ਹੋਰ ਗੱਲਾਂ ਕਰ ਲਾਂਗੇ। ਸਤਿਗੁਰ ਜੀ ਇਹਦੇ ਨਾਲ ਚਲੇ ਗਏ। ਹਲੇ ਇਹ ਉੱਥੇ ਰਾਜਪੂਤਾਨੇ ਇਲਾਕੇ ਦੇ ਵਿੱਚ ਰਾਜਪੂਤਾਂ ਦੇ ਨਾਲ ਛਿੰਝ ਕਰ ਰਿਹਾ ਸੀਗਾ, ਲੜਾਈ ਕਰ ਰਿਹਾ ਸੀਗਾ। ਇਹਨੂੰ ਪਤਾ ਲੱਗਾ ਕਿ ਇਹਦੇ ਤੀਜੇ ਭਰਾ ਕਾਮ ਬਖਸ਼ ਨੇ ਵੀ ਦੱਖਣ ਦੇ ਵਿੱਚ ਬਗਾਵਤ ਕਰ ਦਿੱਤੀ ਹੈ।
ਹੁਣ ਇਹ ਸਤਿਗੁਰੂ ਜੀ ਨੂੰ ਫੇਰ ਆਖਦਾ, ਕਹਿੰਦਾ ਮਾਲਕ ਜੀ ਤੁਸੀਂ ਮੇਰੇ ਨਾਲ ਚੱਲੋ, ਰਾਹ ਵਿੱਚ ਆਪਾਂ ਹੋਰ ਵੀ ਗੱਲਾਂ ਕਰ ਲਾਂਗੇ ਕਿ ਕਿਹੜੇ ਕਿਹੜੇ ਜਿਹੜੇ ਗੁਰੂ ਘਰ ਦੇ ਦੋਸ਼ੀ ਨੇ ਉਹ ਮੈਂ ਤੁਹਾਡੇ ਹਵਾਲੇ ਕਰਨੇ, ਕਿਵੇਂ ਕਿਵੇਂ ਕਰਨੇ ਆ, ਤੇ ਸਾਰੀ ਵਿਉਂਤ ਬਣਾ ਲਾਂਗੇ, ਤੁਸੀਂ ਮੇਰੇ ਨਾਲ ਚੱਲੋ। ਸਤਿਗੁਰ ਜੀ ਕਾਮ ਬਖਸ਼ ਦੀ ਬਗਾਵਤ ਨੂੰ ਰੋਕਣ ਵਾਸਤੇ ਇਹਦੇ ਨਾਲ ਚਲੇ ਗਏ। ਹਜੇ ਮਾਲਕ ਜੀ ਜਦੋਂ ਸਤਿਗੁਰ ਜੀ ਬੁਰਹਾਨਪੁਰ ਮੱਧ ਪ੍ਰਦੇਸ਼ ਵਿੱਚ ਪਹੁੰਚਦੇ ਆ ਨਾ, ਤੇ ਉੱਥੇ ਕੁਝ ਕੁ ਸਮਾਂ ਸਤਿਗੁਰ ਤੇ ਬਹਾਦਰ ਸ਼ਾਹ ਇੱਥੇ ਟਿਕਾਣਾ ਕਰਦੇ ਆ। ਹੁਣ ਇਹ ਸਾਰੀਆਂ ਖਬਰਾਂ ਸਰਹੰਦ ਦੇ ਵਜ਼ੀਰ ਖਾਨ ਨੂੰ ਮਿਲਦੀਆਂ ਆ ਕਿ ਬਹਾਦਰ ਸ਼ਾਹ ਤੇ ਗੁਰੂ ਗੋਬਿੰਦ ਸਿੰਘ ਮਾਲਕ ਜੀ ਦੀ ਆਪਸ ਵਿੱਚ ਨੇੜਤਾ ਹੋ ਰਹੀ ਹੈ। ਜੇ ਇਹਨਾਂ ਦੀ ਨੇੜਤਾ ਹੋ ਗਈ ਤੇ ਮੇਰਾ ਕੁਝ ਨਹੀਂ ਬਚਣਾ ਆ। ਵਜ਼ੀਰ ਖਾਨ ਨੇ ਕੁਝ ਆਪਣੇ ਐਲਚੀਆਂ ਨੂੰ ਇੱਕ ਮੋਟੀ ਰਕਮ ਦੇ ਕੇ ਬਹਾਦਰ ਸ਼ਾਹ ਦੇ ਕੋਲ ਬੁਰਹਾਨਪੁਰ ਦੇ ਵਿੱਚ ਭੇਜਿਆ। ਵਜ਼ੀਰ ਖਾਨ ਦੇ ਜਾ ਕੇ ਐਲਚੀਆਂ ਨੇ ਬਹਾਦਰ ਸ਼ਾਹ ਨਾਲ ਮੁਲਾਕਾਤ ਕੀਤੀ, ਇੱਕ ਮੋਟੀ ਰਕਮ ਦਿੱਤੀ। ਵਜ਼ੀਰ ਖਾਨ ਦੇ ਐਲਚੀਆਂ ਕੋਲੋਂ ਮੋਟੀ ਰਕਮ ਲੈ ਕੇ ਬਹਾਦਰ ਸ਼ਾਹ ਦੀ ਜਿਹੜੀ ਨੀਅਤ ਸੀਗੀ ਨਾ, ਉਹ ਬਦਨੀਤ ਹੋ ਗਈ। ਇਹਦੀ ਨੀਅਤ ਜਿਹੜੀ ਸੀਗੀ ਨਾ ਕਿ ਮੈਂ ਵਜ਼ੀਰ ਖਾਨ ਨੂੰ ਸਤਿਗੁਰੂ ਜੀ ਦੇ ਕੋਲ ਗ੍ਰਿਫਤਾਰ ਕਰਵਾ ਦਾਂਗਾ ਜਾਂ ਮੈਂ ਸਤਿਗੁਰੂ ਜੀ ਦੇ ਹਵਾਲੇ ਕਰ ਦਾਂਗਾ, ਹੁਣ ਇਹਦੀ ਨੀਅਤ ਜਿਹੜੀ ਸੀਗੀ ਉਹ ਬਦਨੀਤ ਹੋਣ ਲੱਗ ਪਈ। ਸਤਿਗੁਰੂ ਜੀ ਅੰਤਰਜਾਮੀ ਸੀਗੇ। ਮਾਲਕ ਜੀ ਦੀ ਬੋਲੀ, ਇਹਦੇ ਚਾਲ ਚੱਲਣ ਸਮਝਣ ਲੱਗ ਪਏ ਕਿ ਇਹਨੂੰ ਮੋਟੀ ਰਕਮ ਮਿਲ ਗਈ ਹੈ ਵਜ਼ੀਰ ਖਾਨ ਵੱਲੋਂ, ਹੁਣ ਇਹ ਵਜ਼ੀਰ ਖਾਨ ਨੂੰ ਮੇਰੇ ਹਵਾਲੇ ਨਹੀਂ ਕਰੇਗਾ। ਇਹ ਸਤਿਗੁਰੂ ਜੀ ਕੋਲੋਂ ਦੂਰੀ ਵਧਾਉਣ ਲੱਗ ਪਿਆ, ਮਾਲਕ ਜੀ ਇਹਦੇ ਕੋਲੋਂ ਦੂਰੀ ਵਧਾਉਣ ਲੱਗ ਪਏ। ਇਹ ਅਗਾਂਹ ਆਪਣਾ ਚਲੇ ਗਿਆ ਤੇ ਸਤਿਗੁਰੂ ਜੀ ਨੰਦੇੜ ਸਾਹਿਬ ਨੂੰ ਹੋ ਗਏ। ਤੇ ਮੇਰੇ ਮਾਲਕ ਜੀ ਨੇ ਬਹਾਦਰ ਸ਼ਾਹ ਦੇ ਉੱਤੇ ਆਸ ਰੱਖਣ ਦੀ ਥਾਂ ਸਤਿਗੁਰੂ ਜੀ ਨੇ ਇਹ ਫੈਸਲਾ ਕੀਤਾ ਕਿ ਕਿਸੇ ਸਰਕਾਰੀ ਬੰਦੇ ਉੱਤੇ ਜਾਂ ਕੋਈ ਝੂਠੇ ਬਾਦਸ਼ਾਹ ਉੱਤੇ ਆਸ ਰੱਖਣ ਦੀ ਕੋਈ ਲੋੜ ਨਹੀਂ ਹੈ, ਅਸੀਂ ਆਪਣਾ ਇਨਸਾਫ ਆਪ ਕਰਾਂਗੇ। ਫਿਰ ਸਤਿਗੁਰੂ ਜੀ ਆਪ ਨੰਦੇੜ ਸਾਹਿਬ ਜਾਂਦੇ ਆ। ਉੱਥੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਵਾਸਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਤਿਗੁਰ ਨੰਦੇੜ ਸਾਹਿਬ ਦੀ ਧਰਤੀ ਤੋਂ ਪੰਜਾਬ ਦੀ ਧਰਤੀ ਵੱਲ ਭੇਜਦੇ ਆ। ਸੋ ਜੋ ਅੱਜ ਦਾ ਇਤਿਹਾਸ ਹੈ ਉਹ ਇਹ ਹੈ ਕਿ 13 ਮਈ ਨੂੰ ਸਤਿਗੁਰ ਤੇ ਬਹਾਦਰ ਸ਼ਾਹ ਇਹ ਦੋਨੇ ਜਣੇ ਬਹਾਵਲਪੁਰ ਮੱਧ ਪ੍ਰਦੇਸ਼ ਦੇ ਵਿੱਚ ਇਕੱਠੇ ਹੁੰਦੇ ਆ, ਉੱਥੇ ਪਹੁੰਚਦੇ ਆ। ਜਦੋਂ ਬਹਾਦਰ ਸ਼ਾਹ ਨੂੰ ਵਜ਼ੀਰ ਖਾਂ ਦੇ ਐਲਚੀ ਮਿਲਦੇ ਆ, ਮੋਟੀ ਰਕਮ ਦਿੰਦੇ ਆ, ਤੇ ਬਹਾਦਰ ਸ਼ਾਹ ਆਪਣੇ ਕੌਲਾਂ ਤੋਂ, ਆਪਣੇ ਵਾਅਦਿਆਂ ਤੋਂ ਮੁੱਕਰ ਜਾਂਦਾ ਆ ਤੇ ਸਤਿਗੁਰੂ ਜੀ ਇੱਥੋਂ ਨੰਦੇੜ ਸਾਹਿਬ ਨੂੰ ਤੁਰਦੇ ਆ। ਸੋ ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰ ਕਰੇ ਜੀ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।